ਸਰ, ਬਹੁਤ ਦਿੱਕਤ ਆ ਰਹੀ ਹੈ। ਇੰਨੀ ਕੁ ਦਿੱਕਤ ਹੈ ਮਾੜੀ ਕਿ ਅਸੀਂ ਸਵੇਰ ਦੇ ਛੇ ਵਜੇ ਦੇ ਇੱਥੇ ਅਹ, ਆ ਕੇ ਰੁਕ ਗਏ ਸੀ, ਜਿਹੜਾ ਕਿ ਸਵੇਰੇ ਸੱਤ ਵਜੇ ਪਹਿਲਾਂ ਇੱਥੋਂ ਅਹ, ਅਮ, ਯਾਨੀ ਕਿ ਕਿਸ਼ਤੀ ਸੱਤ ਵਜੇ ਇੱਥੋਂ ਤੋਰ ਦਿੱਤੀ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਸਵੇਰੇ ਛੇ ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ ਤੇ ਜਿਹੜਾ ਪ੍ਰਬੰਧ ਨਹੀਂ ਹੈ ਕੋਈ ਵੀ। ਸਰ, ਮੇਰਾ ਦੋ ਹਜ਼ਾਰ ਸਤਾਰਾਂ ਚ ਵਿਆਹ ਹੋਇਆ ਸੀ, ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਅਮ, ਜਦੋਂ ਮੇਰੀ ਅਮ, ਬਰਾਤ ਸੀ, ਉਸ ਦਿਨ ਇਹ ਪੁਲ ਬਣਿਆ ਸੀ, ਸਿਆਲ ਦੇ ਦਿਨ ਹੀ ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਆ- ਕਾਰਨ ਆਉਣ ਕਰ ਪਿੱਛੋਂ ਉਧਰੋਂ ਵੀ ਰੈਂਪ ਰੁੜ ਗਿਆ, ਇਧਰੋਂ ਵੀ ਰੁੜ ਗਿਆ, ਵਿਚਕਾਰ ਪੁਲ ਚੱਲ ਗਿਆ। ਤੇ ਮੈਂ ਜਿੰਨੀ ਵੀ ਸ਼ੋਪਿੰਗ ਜਿਹੜੇ ਵੀ ਮੇਰੇ ਹਲਵਾਈ ਸਰ ਵਾਪਸ ਚੱਲ ਗਏ, ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਤੇ ਉਹ ਮੈਂ ਹਲਵਾਈ ਵਾਪਸ ਭੇਜਤੇ ਸੀ। ਉਸ ਤੋਂ ਬਾਅਦ ਨਾ ਮੇਰਾ ਹਾਲੇ ਤੱਕ ਘੋੜੀ ਚੜਾਵਾ ਹੋਇਆ ਦਾ, ਬਿਨਾਂ ਘੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਆ ਦਾ। ਇੰਨਾ ਕੁ ਤੰਗ ਹੈ ਮੈਨੂੰ ਤੋਂ ਜਦੋਂ ਦਾ ਮੇਰਾ ਵਿਆਹ ਹੋਇਆ ਦਾ ਜੀ, ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਹੈ ਇੱਥੇ ਜੀ। ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡਾ ਇੱਥੇ ਕੋਈ ਪੁਖਤਾ ਪ੍ਰਬੰਧ ਕੀਤਾ ਜਾਏ। ਸਾਡੇ ਪੱਕੇ ਪੁਲ ਦਾ ਮੁੱਦਾ ਚੁਕੋਏ ਦਾ, ਉਹ ਕਹਿੰਦੇ ਵੀ ਇਹ ਬਰਸਾਤ ਤੋਂ ਬਾਅਦ ਤੁਹਾਡਾ ਪੁਲ ਪ- ਬਣਿਆ ਜਾਏਗਾ, ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ, ਨਾ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਪਏ ਆ, ਨਾ ਕੋਈ ਟੈਂਡਰ ਹੋਇਆ, ਨਾ ਕੁਛ ਹੋਇਆ। ਸਾਡੀ ਉਹ ਉੱਥੋਂ ਸੜਕ ਹੈ ਜੀ, ਮੇਰੇ ਖਿਆਲ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਹੈ, ਅੱਧੀ ਟੱਟ ਚੁੱਕੀ ਹੈ। ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ, ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ। ਸਾਡੀ ਇੰਨੀ ਕੁ ਮਾੜੀ ਹਾਲਾਤ ਆ, ਉਹ ਜੇ ਉਹ ਸੜਕ ਬੰਦ ਅਹ ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੇ ਸਾਡਾ ਲਾਂਘਾ ਵੀ ਉੱਥੋਂ ਬੰਦ ਹੋ ਸਕਦਾ ਜੀ।
ਕੀ ਮੰਗ?
ਅੰਕੋ ਇਹੋ ਹੀ ਹੈ ਕਿ ਸਾਡਾ ਜਦ ਪੁਖਤਾ ਪ੍ਰਬੰਧ ਕੀਤਾ, ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏਦਾ ਉਹਨੂੰ ਬਣਾਇਆ ਜਾਏ, ਜਲਦ ਤੋਂ ਜਲਦ ਕੰਮ ਉਹਦਾ ਲਾਇਆ ਜਾਏ।
ਆਪਾਂ ਰਾਜ ਕੁਮਾਰ, ਪਿੰਡ ਭਰਿਆਲ ਦੇ ਰਹਿਣ ਵਾਲੇ ਆ ਤੇ ਲੋਕ ਭਲਾਈ ਇਨਸਾਫ ਵਾਲੀ ਸੁਸਾਇਟੀ ਦੇ ਮੈਂਬਰ ਆ। ਤੇ ਆਪਣੇ ਨਾਲ ਇਹੋ ਹੀ ਹਰ ਸਾਲ ਇਸ ਤਰ੍ਹਾਂ ਹੀ ਟਾਪੂ ਬਣਿਆ ਜਾਂਦਾ ਜੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਆਪਾਂ ਤੇ ਸਾਡੇ ਵਾਸਤੇ ਦੇਸ਼ ਆਜ਼ਾਦ ਥੋੜਾ ਕੋਈ ਹੋਇਆ, ਅਸੀਂ ਤੇ ਗੁਲਾਮ ਚ ਹੀ ਆ ਜੀ। ਸਵੇਰ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ।